ਮੈਂ ਦਲਵੀਰ ਸਿੰਘ ਮੰਡਿਆਲਾ, ਹਲਕਾ ਇੰਚਾਰਜ ਬਹੁਜਨ ਸਮਾਜ ਪਾਰਟੀ ਸਮਰਾਲਾ। ਸਭ ਤੋਂ ਪਹਿਲਾਂ ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਮਰਾਲਾ ਥਾਣੇ ਵਿੱਚ ਆਏ ਹਾਂ। ਸਾਡੇ ਨਾਲ ਬਹੁਤ ਸਤਿਕਾਰਯੋਗ ਹਰਭਜਨ ਸਿੰਘ ਦੁੱਲਵਾਂ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਨੇ, ਗੁਰਦੀਪ ਸਿੰਘ ਜੀ ਕਾਲੀ, ਹਰਵਿੰਦਰ ਸਿੰਘ ਜੀ ਹੰਬੋਵਾਲ, ਬਟਲਾ ਸਾਹਿਬ ਸਾਡੇ 'ਚ ਆਏ ਨੇ, ਹੋਰ ਜਿੰਨੇ ਸਾਥੀ ਆਏ ਨੇ, ਪੱਪੀ ਜੀ ਆਏ ਨੇ, ਤੋਂ ਮੈਂ ਇਹਨਾਂ ਦਾ ਧੰਨਵਾਦ ਕਰਦਾ। ਇਹ ਮਸਲਾ ਜਿਹੜਾ ਹੈਗਾ, ਇੱਕ ਨਾ ਤਕਰੀਬਨ ਇੱਕ ਮਹੀਨੇ ਤੋਂ ਇੱਕ ਪਰਚਾ ਇੱਥੇ ਚੱਲਦੀ ਸੀ, ਇੱਕ ਦਰਖਾਸਤ ਚੱਲਦੀ ਸੀ ਪਿੰਡ ਘੁਲਾਲ ਦੀ। ਉਹਦੇ ਸੰਬੰਧ 'ਚ ਇੱਕ ਪੱਤਰਕਾਰ ਨੇ ਸਾਡੀ ਵੀਡੀਓ ਬਣਾਈ। ਉਹ ਵੀਡੀਓ 'ਤੇ ਮੈਂ ਬੋਲਿਆ ਵੀ ਇਹ ਪਰਿਵਾਰ ਨਾਲ ਧੱਕਾ ਹੋ ਰਿਹਾ, ਗਰੀਬ ਪਰਿਵਾਰ ਨਾਲ, ਪਿੰਡ ਘੁਲਾਲ ਦੇ ਵਿੱਚ। ਉਹ ਜਿਹੜੀ ਵੀਡੀਓ ਬਣਾਈ, ਉਹਦੇ ਵਿੱਚ ਕਿਸੇ ਗਲਤ ਅਨਸਰ ਨੇ ਕਮੈਂਟ ਕੀਤਾ, ਉਹਦੇ ਉੱਤੇ ਗਲਤ ਕਮੈਂਟ ਕੀਤਾ। ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਜਿਹੜੇ ਭਾਰਤੀ ਸੰਵਿਧਾਨ ਦੇ ਨਿਰਮਾਤਾ ਹੈ, ਉਹਨਾਂ ਦੀ ਫੋਟੋ ਦੇ ਉੱਤੇ ਚੱਪਲਾਂ ਨਾਲ ਹਾਰ ਪਾ ਕੇ ਤੇ ਉਹਨੇ ਕਮੈਂਟ ਕਰਕੇ ਮਤਲਬ ਭੱਦੀ ਸ਼ਬਦਾਵਲੀ ਵਰਤੀ ਹੈ ਜਿਹੜੀ। ਉਹਦੇ ਸੰਬੰਧ ਵਿੱਚ ਫਿਰ ਮੈਂ ਇੱਥੇ ਐਸਐਚਓ ਸਾਹਿਬ, ਡੀਐਸਪੀ ਸਾਹਿਬ ਸਮਰਾਲਾ ਨੂੰ ਮਿਲਿਆ। ਮੈਂ ਕਿਹਾ ਵੀ ਸਾਡੇ ਰਹਿਬਰ ਨੇ ਜਿਹੜੇ ਸਾਡੇ ਕਿਉਂ ਪੂਰੇ ਦੇਸ਼ ਦੇ, ਪੂਰੇ ਵਰਲਡ ਦੇ ਰਹਿਬਰ ਹੋਏ ਨੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ, ਜਿਹੜੇ ਦੇਸ਼ ਦਾ ਸੰਵਿਧਾਨ ਲਿਖਿਆ, ਵੀ ਉਹਨਾਂ ਨਾਲ ਇਹ ਹੋ ਸਕਦਾ, ਫਿਰ ਅਸੀਂ ਤਾਂ ਨਾਰਮਲ ਲੋਕ, ਅਸੀਂ ਤਾਂ ਕੌਣ ਆ, ਸਾਡੀ ਕਿਹਨੇ ਪੁੱਛਣੀ ਗੱਲ, ਕਿਹਨੇ ਗੱਲ ਕਰਨੀ ਆ। ਤੋਂ ਉਸ ਸੰਬੰਧ ਵਿੱਚ ਉਹਨਾਂ ਤੁਰੰਤ ਸੋਲਾਂ ਨੂੰ ਸੋਲਾਂ ਨੌ ਨੂੰ ਪਰਚਾ ਉਸ ਬੰਦੇ ਦੇ ਨਾਂ 'ਤੇ ਪਰਚਾ ਦਰਜ ਕੀਤਾ। ਉਹ ਸੋਲਾਂ ਤਰੀਕ ਤੋਂ ਲੈ ਕੇ ਅੱਜ ਤਰੀਕ ਹੋ ਗਈ ਆ ਜੀ ਪੱਚੀ, ਚੌਵੀ, ਸ਼ਾਇਦ ਚੌਵੀ ਹੋ ਗਈ ਅੱਜ, ਅਜੇ ਤੱਕ ਕੋਈ ਕਾਰਵਾਈ ਨਹੀਂ, ਤਕਰੀਬਨ ਨੌ ਦਿਨ ਹੋ ਗਏ। ਤੇ ਜਦੋਂ ਅਸੀਂ ਡਿਪਟੀ ਸਾਹਿਬ ਨੂੰ ਇੱਕ ਵਾਰੀ ਮਿਲੇ, ਵੈਸੇ ਵੀ ਗੱਲ ਹੁੰਦੀ ਰਹਿੰਦੀ, ਐਸਐਚਓ ਸਾਹਿਬ ਨੇ ਕਹਿੰਦੇ ਵੀ ਤੁਹਾਡਾ ਜਿਹੜਾ ਮਸਲਾ ਸਾਈਬਰ ਕ੍ਰਾਈਮ ਦਾ ਅਸੀਂ ਖੰਨੇ ਭੇਜਤਾ। ਅਸੀਂ ਖੰਨੇ ਗਏ, ਪ੍ਰਧਾਨ ਜੀ ਗਏ, ਦੌਲਮਾ ਸਾਹਿਬ ਮੇਰੇ ਨਾਲ ਗਏ, ਅਸੀਂ ਮਿਲੇ ਉਹਨਾਂ ਨੂੰ ਜਾ ਕੇ, ਤੇ ਉਹ ਕਹਿੰਦੇ ਵੀ ਤੁਹਾਡਾ ਸਾਡੇ ਕੋਲ ਕੋਈ ਦਰਖਾਸਤ, ਕੋਈ ਇੱਦਾਂ ਦਾ ਕੋਈ ਮਸਲਾ ਨਹੀਂ ਆਇਆ ਹੈ। ਸੋ ਇਹਦੇ ਵਿੱਚ ਪੁਲਿਸ ਗੁੰਮਰਾਹ ਕਰ ਰਹੀ ਹੈ, ਸਮਰਾਲਾ ਪੁਲਿਸ ਗੁੰਮਰਾਹ ਕਰ ਰਹੀ ਹੈ। ਮੇਰੀ ਬੇਨਤੀ ਅਪੀਲ ਹੈ ਕਿ ਫਿਲਹਾਲ ਤਾਂ ਅਸੀਂ ਬਹੁਤ ਠੰਡੇ ਦਿਮਾਗ ਨਾਲ ਨਾਰਮਲ ਚੱਲ ਰਹੇ ਹਾਂ, ਜਦੋਂ ਇਹ ਗੱਲ ਭਾਂਬੜ ਬਣ ਜਾਣਾ ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਦਾ ਸਟੈਚੂ ਜਿਹੜੀ ਇਹ ਗੱਲ ਕਰੀ ਹੈ ਉਹਨਾਂ ਨੇ, ਤਾਂ ਫਿਰ ਇਹਨਾਂ ਨੂੰ ਪੁਲਿਸ ਨੂੰ ਸਾਂਭਣਾ ਮੁਸ਼ਕਲ ਹੋ ਜਾਣਾ। ਸੋ ਮੇਰੀ ਬੇਨਤੀ ਹੈ, ਅਪੀਲ ਹੈ ਪ੍ਰਸ਼ਾਸਨ ਨੂੰ, ਡੀਐਸਪੀ ਸਾਹਿਬ ਸਮਰਾਲਾ ਨੂੰ, ਐਸਐਚਓ ਸਾਹਿਬ ਸਮਰਾਲਾ ਨੂੰ ਵੀ ਜਲਦੀ ਤੋਂ ਜਲਦੀ ਤੁਰੰਤ ਜਿਹਤੇ ਪਰਚਾ ਕੀਤਾ ਉਹਦੀ ਆਈਡੀ ਤੇ ਜਿਹੜਾ ਰਾਜਾ ਜੀ ਆ ਉਹਨੂੰ ਲੱਭ ਕੇ ਉਹਨੂੰ ਤੁਰੰਤ ਗ੍ਰਿਫਤਾਰ ਕਰਕੇ ਸਲਾਖਾਂ ਦੇ ਪਿੱਛੇ ਸਿੱਟਿਆ ਜਾਵੇ। ਸਾਡੀ ਇਹੀ ਮੰਗ ਆ। ਇਸੇ ਸੰਬੰਧ ਵਿੱਚ ਅਸੀਂ ਅੱਜ ਸਮਰਾਲੇ ਵਿਖੇ ਪਹੁੰਚੇ ਹਾਂ। ਧੰਨਵਾਦ ਜੀ।
ਹਾਂਜੀ ਹਾਂਜੀ, ਸਾਨੂੰ ਜਦੋਂ ਵੀ ਕਮੈਂਟਸ ਅਸੀਂ ਜਾਂ ਉਹ ਫੁਟੇਜ ਵੇਖੀ ਸੀ, ਉਹਦੇ ਉੱਤੇ ਅਸੀਂ ਕਲਿੱਪ ਵੇਖੀ, ਤੁਰੰਤ ਕਾਰਵਾਈ ਕਰਦੇ ਹੋਏ ਅਸੀਂ ਐਫ I R lodge ਕਰ ਦਿੱਤੀ ਆ, ਤਫਤੀਸ਼ ਜਾਰੀ ਆ ਉਸ ਸੰਬੰਧੀ ਜੀ।
ਜੀ।
ਹਾਂਜੀ।
ਸਰ, ਉਹ ਕੋਈ ਗ੍ਰਿਫਤਾਰੀ ਹੋਈ ਹੈ ਕੋਈ ਉਹਨਾਂ ਦੀ?
ਨਹੀਂ, ਸਭ ਤੋਂ ਪਹਿਲਾਂ ਤਾਂ ਅਸੀਂ ਆਈਡੀ ਆ ਜਿਸ ਵੱਲੋਂ ਵਾਇਰਲ ਕੀਤੀ ਗਈ ਆ, ਉਹਦੀ ਸਾਈਬਰ ਕ੍ਰਾਈਮ ਤੋਂ ਅਸੀਂ ਡਿਟੇਲ ਹਾਸਲ ਕਰਕੇ ਕਰਾਂਗੇ ਤੇ ਅਗਲੀ ਕਾਰਵਾਈ ਉਹਦੇ ਖਿਲਾਫ ਕਰਾਂਗੇ, ਉਹਨੂੰ ਤੁਰੰਤ ਗ੍ਰਿਫਤਾਰ ਕਰਾਂਗੇ।
ਤੇ ਸਰ ਇੱਕ ਹੋਰ ਮੈਟਰ ਸਰ, ਜਿਹੜਾ ਆਪਣਾ ਪ੍ਰੈਸ ਵਾਲਿਆਂ ਦੇ ਉੱਪਰ ਪਰਚਾ ਇੱਕ ਹੋਇਆ ਵਾ, ਉਹਦੇ ਲਈ ਤਾਂ ਕਾਰਵਾਈ ਸਰ ਬਿਲਕੁਲ ਫਾਸਟ ਹੋ ਰਹੀ ਹੈ ਤੇ ਡਾ- ਅ, ਡਾਕਟਰ ਬੀ ਆਰ ਅੰਬੇਦਕਰ ਦੀ ਕਾਰਵਾਈ ਥੋੜੀ ਜਿਹੀ
ਨਹੀਂ, ਫਾਸਟ ਹੀ ਆ ਜੀ, ਫਾਸਟ। ਤੁਰੰਤ ਹੀ ਪੰਜ ਮਿੰਟ ਜਦੋਂ ਅਸੀਂ ਬੁਲਾ ਕੇ ਬਿਲਕੁਲ ਉਦੋਂ ਹੀ ਅਸੀਂ ਐਫ I R ਦਰਜ ਕਰਤੀ। ਤੁਰੰਤ ਹੀ ਅੱਗੇ ਅਸੀਂ ਸਾਈਬਰ ਕ੍ਰਾਈਮ ਤੋਂ ਡਿਟੇਲ ਹਾਸਲ ਕਰਕੇ ਤੁਰੰਤ ਇਹਦੀ ਕਾਰਵਾਈ ਚੱਲ ਰਹੀ ਹੈ ਜੀ। ਇਹ ਤਾਂ
ਸਾਈਬਰ ਕ੍ਰਾਈਮ ਤੋਂ ਪਤਾ ਕੀਤਾ, ਉਹ ਕਹਿੰਦੇ ਉੱਥੇ ਫਾਈਲ ਆਈ ਨਹੀਂ ਕੋਈ।
ਬਿਲਕੁਲ ਗਈ ਹੋਈ ਹੈ ਸਰ।
ਪ੍ਰਧਾਨ ਜੀ ਕਹਿੰਦੇ ਕਿ ਫਾਈਲ ਫਾਈਲ
ਨਹੀਂ ਨਹੀਂ, ਪਹੁੰਚ ਗਈ ਜੀ, ਪਹੁੰਚ ਗਈ ਉੱਥੇ ਫਾਈਲ। ਉਹਨਾਂ ਨੂੰ ਮਿਸ ਅੰਡਰਸਟੈਂਡਿੰਗ ਹੋ ਗਈ ਸੀ, ਉਹਨਾਂ ਨਾਲ ਰਾਬਤਾ ਕਾਇਮ ਕਰਿਆ ਸੀ, ਦੱਸਤਾ ਜੀ, ਜਾਣਕਾਰੀ ਸਾਰੀ ਦਿੱਤੀ ਅਸੀਂ।
ਸਰ, ਜਿਹੜਾ ਉਹਨਾਂ ਦੇ ਉੱਤੇ ਐਫ I R ਕੀਤੀ ਗਈ ਹੈ, ਕਿਹੜੀ ਕਿਹੜੀਆਂ ਧਾਰਾ ਤੇ ਕੀਤੀ ਗਈ ਹੈ ਔਰ ਕਿਹੜਾ ਪਰਚਾ ਦਰਜ ਕੀਤਾ ਗਿਆ ਉਹਨਾਂ
ਤੋਹੀਨ ਕੀਤੀ ਜੀ ਬਾਬਾ ਸਾਹਿਬ ਦੀ ਥੱਲੇ ਕਮੈਂਟਸ ਕਰਕੇ, ਉਹਦੇ ਅਧੀਨ ਜੋ ਧਾਰਾ ਬਣਦੀ ਸੀ, ਉਹਦੀ ਐਫ I R ਦਰਜ ਕਰਤੀ ਸੀ।
ਜੀ।